ਕੁਲਬੀਰ ਸਿੰਘ ਕੌੜਾ ਦੀ ਪੁਸਤਕ ਤੇ ਸਿੱਖ ਵੀ ਨਿਗਲਿਆ ਗਿਆ ਵਿੱਚੋਂ ਰਚਨਾ ਸਿੱਖ ਜਰਾਇਮ ਪੇਸ਼ਾ ਕੌਮ, ਇਹਨਾਂ ਦੀ ਇੱਜ਼ਤ ਨਾ ਪਹਿਲਾਂ ਸੀ ਨਾ ਹੁਣ ਹੈ। ਭਾਗ ਪਹਿਲਾ, ਅੰਕ 36। ਗਿਆਨੀ ਕਰਤਾਰ ਸਿੰਘ ਦੇ ਮੇਰੇ ਮਾਮੇ ਨਾਲ ਬਹੁਤ ਚੰਗੇ ਸਬੰਧ ਸਨ। ਉਹਨਾਂ ਨੇ ਗਿਆਨੀ ਜੀ, ਜੋ ਉਦੋਂ ਪੰਜਾਬ ਸਰਕਾਰ ਵਿੱਚ ਮੰਤਰੀ ਸਨ, ਨੂੰ ਕਹਿ ਕੇ ਫਿਲੌਰ ਲਾਗੇ ਪਿੰਡ ਤੇਂਗ ਵਿੱਚ ਆਪਣੀ ਜ਼ਮੀਨ ਦੀ ਅਲਾਟਮੈਂਟ ਕਰਵਾ ਲਈ, ਕਿਉਂਕਿ ਇਸ ਪਿੰਡ ਦੀ ਜ਼ਮੀਨ ਤਹਿਸੀਲ ਫਿਲੌਰ ਵਿੱਚ ਸਭ ਤੋਂ ਉਪਜਾਊ ਗਿਣੀ ਗਈ ਸੀ। ਇੱਕ ਦਿਨ ਪਿੰਡ ਵਿੱਚ ਹੱਟੀ ਵਾਲੇ ਅਰੋੜਿਆਂ ਦੇ ਘਰ ਚੋਰੀ ਹੋ ਗਈ। ਫਿਲੌਰ ਥਾਣੇ ਦੀ ਪੁਲਿਸ ਪਿੰਡ ਵਿੱਚ ਆਈ। ਹਿੰਦੂ ਝਾਂਗੀ ਵੱਡਾ ਥਾਣੇਦਾਰ ਆਪਣੇ ਨਾਲ ਇੱਕ ਖੋਜੀ ਲਿਆਇਆ। ਥਾਣੇਦਾਰ ਦੇ ਆਉਣ ਤੋਂ 2 ਘੰਟੇ ਪਹਿਲਾਂ ਇੱਕ ਤਫਤੀਸ਼ੀ ਹੌਲਦਾਰ ਤੇ 4 ਸਿਪਾਹੀ ਆਏ। ਉਹਨਾਂ ਨੇ ਸਾਰੇ ਪਿੰਡ ਵਿੱਚੋਂ ਸਾਰੇ ਚੁੱਲ੍ਹਿਆਂ ਦੀ ਘੱਟੋ ਘੱਟ 2 ਗੱਡੇ ਸੁਆਹ ਇਕੱਠੀ ਕੀਤੀ ਤੇ ਜਿਸ ਘਰ ਵਿੱਚ ਚੋਰੀ ਹੋਈ ਸੀ ਉਸ ਤੋਂ ਥੋੜ੍ਹੀ ਦੂਰ ਪਰੇ ਇੱਕ ਖਾਲੀ ਪਲਾਟ ਵਿੱਚ ਵਿਛਵਾ ਦਿੱਤੀ। ਮੇਜ਼ ਤੇ ਕੁਰਸੀਆਂ ਸਿਰਫ ਮੇਰੇ ਮਾਮਿਆਂ ਦੇ ਘਰ ਸਨ, ਉੱਥੋਂ ਲੈ ਕੇ ਥਾਣੇਦਾਰ ਲਈ ਰੱਖੀਆਂ ਗਈਆਂ। ਉਦੋਂ ਥਾਣੇਦਾਰ ਤੇ ਇੱਕ ਹੌਲਦਾਰ ਕੁਰਸੀ ਤੇ ਬੈਠਦੇ ਸਨ ਜਾਂ ਕੋਈ ਪੁਰਾਣਾ ਜੈਲਦਾਰ ਹੋਵੇ ਤਾਂ ਉਹ ਬੈਠਦਾ ਸੀ। ਲੰਬੜਦਾਰ ਨਿੱਕੀ ਮੰਜੀ ਤੇ ਤੇ ਬਾਕੀ ਸਾਰਾ ਪਿੰਡ ਥੱਲੇ ਜ਼ਮੀਨ ਤੇ ਬੈਠਦਾ ਸੀ। ਦਰੀ ਸਿਰਫ ਤਹਿਸੀਲਦਾਰ ਦੇ ਦੌਰੇ ਤੇ ਵਿਛਾਈ ਜਾਂਦੀ ਸੀ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਦੇ ਇੰਤਕਾਲ ਜੋ ਹੁੰਦੇ ਸਨ। ਪੁਲਿਸ ਦੇ ਆਉਣ ਤੇ ਦਰੀ ਨਹੀਂ ਸੀ ਵਿਛਦੀ। ਸਾਰੇ ਪੈਰਾਂ ਭਾਰ ਜ਼ਮੀਨ ਤੇ ਹੀ ਬੈਠਦੇ ਸਨ ਜਾਂ ਵੱਧ ਤੋਂ ਵੱਧ ਇੱਕ ਇੱਟ ਚਿੱਤੜਾਂ ਥੱਲੇ ਰੱਖ ਲੈਂਦੇ ਸਨ। ਹੁਣ ਹੋਇਆ ਇਹ ਕਿ ਮੇਰਾ ਵੱਡਾ ਮਾਮਾ ਉਸ ਜ਼ਮਾਨੇ ਵਿੱਚ ਐਮਏ ਪਾਸ ਸੀ। ਜਦੋਂ 8ਵੀਂ ਪੜ੍ਹਿਆ ਹੋਇਆ ਨਾਇਬ ਤਹਿਸੀਲਦਾਰ ਲੱਗਦਾ ਸੀ। ਮੇਰਾ ਛੋਟਾ ਮਾਮਾ ਬੀਏ ਸੀ ਤੇ ਉਸ ਤੋਂ ਛੋਟਾ ਜਸਵੰਤ ਸਿੰਘ ਵੀ ਬੀਏ ਪਾਸ ਸੀ ਤੇ ਨਾਲ ਵਧੀਆ ਖਿਡਾਰੀ ਵੀ ਸੀ। ਸਾਰੇ ਐਫਸੀ ਕਾਲਜ ਲਾਹੌਰ ਦੇ ਪੜ੍ਹੇ ਹੋਏ ਸਨ। ਛੋਟਾ ਮਾਮਾ ਅੰਗਰੇਜ਼ ਦੇ ਰਾਜ ਵੇਲੇ ਛੋਟਾ ਥਾਣੇਦਾਰ ਭਰਤੀ ਹੋਇਆ ਸੀ ਤੇ ਨੌਕਰੀ ਇਸ ਲਈ ਛੱਡ ਕੇ ਆਇਆ ਸੀ ਕਿ ਉਹ ਮਨੁੱਖੀ ਅਧਿਕਾਰਾਂ ਨੂੰ ਨਹੀਂ ਸੀ ਕੁਚਲ ਸਕਦਾ। ਹੋਇਆ ਇਸ ਤਰ੍ਹਾਂ ਕਿ ਸਾਂਗਲੇ ਤੋਂ, ਹੁਣ ਪਾਕਿਸਤਾਨ ਵਿੱਚ, ਇੱਕ ਚੋਰ ਫੜਿਆ ਗਿਆ। ਉਸ ਨੂੰ ਗੱਡੀ ਤੇ ਬਿਠਾ ਕੇ ਲਾਇਲਪੁਰ ਲਿਆਉਣਾ ਸੀ। ਪਹਿਲਾਂ ਤਾਂ ਬੰਦਾ ਪਿੰਡ ਵਾਲਿਆਂ ਨੇ ਇੱਕ ਦਿਨ ਪਹਿਲਾਂ ਦਾ ਫੜਿਆ ਹੋਇਆ ਸੀ। ਰੋਟੀ ਪਾਣੀ ਕੋਈ ਨਾ ਦਿੱਤਾ, ਟਾਹਲੀ ਨਾਲ ਬੰਨ੍ਹਿਆ ਹੋਇਆ ਸੀ, ਜਿਹੜਾ ਆਵੇ ਲੱਤ ਮਾਰ ਜਾਵੇ ਜਾਂ ਚਪੇੜ ਮਾਰ ਜਾਵੇ। ਦੂਜੇ ਦਿਨ ਪੁਲਿਸ ਗਈ, ਚੋਰ ਨੂੰ ਸਟੇਸ਼ਨ ਤੇ ਲਿਆਂਦਾ। ਉਦਣ ਗੱਡੀ ਨਾ ਆਈ। ਸਵੇਰੇ ਗੱਡੀ ਵਿੱਚ ਬੈਠੇ, ਜਿੱਥੇ ਸਟੇਸ਼ਨ ਆਵੇ ਉੱਥੇ ਪੁਲਿਸ ਵਾਲੇ ਉਤਰ ਕੇ ਕਦੇ ਚਾਹ ਪੀਣ, ਕਦੇ ਪੂੜੀਆਂ ਖਾਣ, ਪਰ ਚੋਰ ਭੁੱਖਣ ਭਾਣਾ ਹੱਥ ਕੜੀਆਂ ਨਾਲ ਜਕੜਿਆ, ਬਿੱਲੀ ਵਰਗਾ ਮੂੰਹ ਬਣਾਈ ਗੁੱਠ ਵਿੱਚ ਗੱਡੀ ਦੇ ਫਰਸ਼ ਤੇ ਬੈਠਾ ਰਿਹਾ। ਚੋਰ ਆਖੇ, ਮੇਰੇ ਤੇ ਕਤਲ ਦਾ ਮੁਕੱਦਮਾ ਪਾ ਦਿਓ, ਪਰ ਕੁਝ ਖਾਣ ਨੂੰ ਤੇ ਦੇ ਦਿਓ। ਮੇਰੇ ਮਾਮੇ ਜਸਵੰਤ ਨੂੰ ਬਹੁਤ ਤਰਸ ਆਇਆ। ਉਹਨੇ ਅਗਲੇ ਸਟੇਸ਼ਨ ਤੇ ਚੋਰ ਨੂੰ ਗੱਡੀਓਂ ਥੱਲੇ ਉਤਾਰ ਲਿਆ ਤੇ ਪੂੜੀਆਂ ਵਾਲੇ ਨੂੰ ਕਿਹਾ, ਜਿੰਨਾ ਚਿਰ ਇਹ ਰੱਜੇ ਨਾ, ਕਿਸੇ ਹੋਰ ਨੂੰ ਪੂੜੀ ਨਾ ਦੇਈਂ। ਉਹਨੇ ਪਹਿਲਾਂ ਹੀ 10 ਰੁਪਏ ਦਾ ਨੋਟ ਪੂੜੀਆਂ ਵਾਲੇ ਨੂੰ ਫੜਾ ਦਿੱਤਾ, ਮਤਾਂ ਕਿਤੇ ਉਹ ਇਹ ਨਾ ਸਮਝੇ ਕਿ ਪੁਲਿਸ ਦਾ ਮਾਮਲਾ ਹੈ, ਪੂੜੀਆਂ ਖਾ ਲੈਣ ਤੋਂ ਬਾਅਦ ਸ਼ਾਇਦ ਪੈਸੇ ਹੀ ਨਾ ਦੇਣ। ਕੱਟੜ ਹਿੰਦੂ ਹੌਲਦਾਰ ਨੇ ਇਸ ਸਾਰੀ ਗੱਲ ਦੀ ਰਿਪੋਰਟ ਵੱਡੇ ਥਾਣੇਦਾਰ ਨੂੰ ਕੀਤੀ। ਉਹ ਵੀ ਪੰਜਾਬੀ ਝਾਂਗੀ ਹਿੰਦੂ ਸੀ। ਉਸਨੇ ਮਿਰਚ ਮਸਾਲਾ ਲਾ ਕੇ ਇਹੋ ਹੀ ਰਿਪੋਰਟ ਡਿਪਟੀ ਨੂੰ ਕੀਤੀ ਤੇ ਡਿਪਟੀ ਨੇ ਜਸਵੰਤ ਸਿੰਘ ਥਾਣੇਦਾਰ ਨੂੰ ਬੁਲਾਇਆ। ਜਦੋਂ ਉਸਨੇ ਸਾਰੀ ਗੱਲ ਦੱਸੀ ਤਾਂ ਅੰਗਰੇਜ਼ ਡਿਪਟੀ ਨੇ ਕਿਹਾ, ਇਹ ਤਾਂ ਕੋਈ ਜੁਰਮ ਨਹੀਂ, ਜੁਰਮ ਤਾਂ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਉਸ ਬੰਦੇ ਨੂੰ, ਭਾਵੇਂ ਉਹ ਚੋਰ ਹੀ ਕਿਉਂ ਨਾ ਹੋਵੇ, ਭੁੱਖਾ ਰੱਖਿਆ। ਉਸ ਡਿਪਟੀ ਨੇ ਐਸਪੀ ਨਾਲ ਗੱਲ ਕੀਤੀ ਤੇ ਹੌਲਦਾਰ ਨੂੰ ਮੁਅੱਤਲ ਤੇ ਵੱਡੇ ਥਾਣੇਦਾਰ ਵਿਰੁੱਧ ਵਿਭਾਗੀ ਕਾਰਵਾਈ ਕੀਤੀ। ਹੁਣ ਕੋਈ ਇਹ ਦੱਸੇ ਕਿ ਮਨੁੱਖੀ ਅਧਿਕਾਰਾਂ ਦਾ ਕਾਨ ਅੰਗਰੇਜ਼ਾਂ ਨੇ ਕੀਤਾ ਕਿ ਆਜ਼ਾਦ ਭਾਰਤ ਵਿੱਚ ਹੋਇਆ? ਪਰ ਮੇਰੇ ਮਾਮੇ ਦਾ ਮਨ ਬਹੁਤ ਖੱਟਾ ਹੋ ਗਿਆ। ਘਰ ਖੇਤੀਬਾੜੀ ਬਹੁਤ ਅੱਛੀ ਸੀ, ਝੱਟ ਅਸਤੀਫਾ ਦੇ ਦਿੱਤਾ। ਜਦੋਂ ਲੋਕਾਂ ਨੂੰ ਸੰਗਮਰਮਰ ਕਹਿਣਾ ਨਹੀਂ ਸੀ ਆਉਂਦਾ ਤਾਂ ਇਸ ਨੂੰ ਸੰਗ ਮਲਮਲ ਕਹਿੰਦੇ ਹੁੰਦੇ ਸਨ। ਉਦੋਂ ਮੇਰੇ ਨਾਨਕਿਆਂ ਦੇ ਫਰਸ਼ ਤੇ ਚੁਗਾਠਾਂ ਵਧੀਆ ਸੰਗਮਰਮਰ ਦੀਆਂ ਸਨ। ਇਸ ਤਰ੍ਹਾਂ ਦਾ ਰਹਿ ਚੁੱਕਾ ਥਾਣੇਦਾਰ ਹੁਣ ਭਾਰਤ ਵਿੱਚ ਆ ਚੁੱਕਾ ਸੀ। ਉਹ ਭੁੱਲ ਗਿਆ ਸੀ ਕਿ ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਹੁੰਦੀ ਸੀ। ਅੰਗਰੇਜ਼ ਕਾਨੂੰਨ ਨਾਲ ਚੱਲਦਾ ਸੀ, ਪਰ ਆਜ਼ਾਦ ਭਾਰਤ ਦੇ ਹਿੰਦੂ ਗਵਰਨਰ ਚੰਦੂ ਲਾਲ ਤ੍ਰਿਵੇਦੀ ਦੇ ਹੁਕਮ ਨਾਲ ਚੱਲਦੇ ਸਨ। ਫਿਲੌਰ ਦੇ ਪਿੰਡ ਤੇਂਗ ਵਿੱਚ ਪੁਲਸੀਆਂ ਵੱਲੋਂ ਇਕੱਠੀ ਕੀਤੀ ਗਈ ਚੁੱਲ੍ਹਿਆਂ ਦੀ ਸੁਆਹ ਜ਼ਮੀਨ ਤੇ ਵਿਛਾਈ ਗਈ। ਸਾਰਿਆਂ ਨੂੰ ਚਾਰ-ਚਾਰ ਦੀਆਂ ਟੋਲੀਆਂ ਵਿੱਚ ਜ਼ਮੀਨ ਤੇ ਵੱਖਰੇ-ਵੱਖਰੇ ਬਿਠਾਇਆ ਗਿਆ। ਫਿਰ ਇੱਕ ਸਿੱਖ ਦਾ ਹੱਥ ਦੂਜੇ ਸਿੱਖ ਦੇ ਪਰਲੇ ਮੋਢੇ ਤੇ, ਦੂਜੇ ਦਾ ਹੱਥ ਤੀਜੇ ਦੇ ਪਰਲੇ ਮੋਢੇ ਤੇ, ਤੀਜੇ ਦਾ ਹੱਥ ਚੌਥੇ ਦੇ ਪਰਲੇ ਮੋਢੇ ਤੇ ਰਖਵਾ ਕੇ ਪੰਜਾਲੀ ਵਿੱਚ ਜੁੱਤੇ ਬੌਲਦਾਂ ਵਰਗੀ ਹਰਨਾੜੀ ਜਿਹੀ ਬਣਾ ਦਿੱਤੀ ਤੇ ਉਹਨਾਂ ਨੂੰ ਸੁਆਹ ਤੇ ਚੱਲਣ ਲਈ ਹੁਕਮ ਦਿੱਤਾ। ਜਦੋਂ ਚਾਰ ਸਿੱਖ ਸੁਆਹ ਤੇ ਤੁਰਦੇ ਤਾਂ ਉਹਨਾਂ ਦੇ ਪੈਰਾਂ ਦੀ ਜਾਂਚ ਉਹੀ ਖੋਜੀ ਕਰਦਾ ਜਿਹੜਾ ਵੱਡਾ ਥਾਣੇਦਾਰ ਚੋਰੀ ਦਾ ਪਤਾ ਲਾਉਣ ਲਈ ਆਪਣੇ ਨਾਲ ਲਿਆਇਆ ਸੀ। ਉਹ ਕੋਈ ਪ੍ਰਵਾਨਿਤ ਖੋਜੀ ਨਹੀਂ ਸੀ ਤੇ ਨਾ ਹੀ ਉਹਨੂੰ ਕੋਈ ਕਾਨੂੰਨ ਵੱਲੋਂ ਮਾਨਤਾ ਸੀ। ਇਸ ਤਰ੍ਹਾਂ ਦੇ ਖੋਜੀ ਉਦੋਂ ਬਥੇਰੇ ਤੁਰੇ ਫਿਰਦੇ ਸਨ, ਪਰ ਅਦਾਲਤਾਂ ਇਹਨਾਂ ਨੂੰ ਕੋਈ ਮਾਨਤਾ ਨਹੀਂ ਸਨ ਦਿੰਦੀਆਂ। ਉਹ ਖੋਜੀ 4 ਫੁੱਟ ਦੀ ਬਾਂਸ ਦੀ ਸੋਟੀ ਲੈ ਕੇ ਹਰਨਾੜੀ ਦੇ ਮਗਰ ਮਗਰ ਤੁਰਦਾ ਤੇ ਸੰਨ੍ਹ ਤੇ ਨੱਪੇ ਹੋਏ ਖੁਰੇ ਨਾਲ ਮਿਲਾ ਕੇ ਪੈਰਾਂ ਦੇ ਨਿਸ਼ਾਨ ਵੇਖਦਾ ਕਿ ਕਿਤੇ ਇਹਨਾਂ ਚੌਹਾਂ ਵਿੱਚੋਂ ਕੋਈ ਚੋਰ ਤਾਂ ਨਹੀਂ। ਮੇਰੇ ਚਾਰੇ ਮਾਮੇ ਮਹਿੰਦਰ ਸਿੰਘ ਐਮਏ, ਕਰਮਜੀਤ ਸਿੰਘ ਬੀਏ, ਜਸਵੰਤ ਸਿੰਘ ਸਾਬਕਾ ਥਾਣੇਦਾਰ ਤੇ ਖੇਤੀ ਕਰਨ ਵਾਲੇ ਸ਼ਾਂਤਾ ਸਿੰਘ ਨੂੰ ਵੀ ਹਰਨਾੜੀ ਬਣਨ ਦਾ ਹੁਕਮ ਦਿੱਤਾ ਗਿਆ। ਮੇਰੇ ਥਾਣੇਦਾਰ ਮਾਮੇ ਨੇ ਕਿਹਾ, ਮਲਿਕ ਸਾਹਿਬ, ਮੈਂ ਵੀ ਤੁਹਾਡੇ ਮਹਿਕਮੇ ਵਿੱਚ ਰਿਹਾ ਹਾਂ। ਅਜੇ ਇਹ ਗੱਲ ਮੇਰੇ ਮਾਮੇ ਦੇ ਮੂੰਹ ਵਿੱਚ ਹੀ ਸੀ ਕਿ ਹਿੰਦੂ ਝਾਂਗੀ ਵੱਡੇ ਥਾਣੇਦਾਰ ਨੇ ਕਿਹਾ, ਚੁੱਪ ਕਰ ਓਏ ਸਿੱਖੜੇ ਦਿਆ ਪੁੱਤਰਾ, ਜ਼ਬਾਨ ਖਿੱਚ ਲਾਂਗਾ ਈ ਓਏ। ਬੰਦੇ ਦਾ ਪੁੱਤਰ ਬਣ ਕੇ ਸੁਆਹ ਤੇ ਤੁਰ, ਨਹੀਂ ਤਾਂ ਦਾੜ੍ਹੀ ਪੁੱਟ ਕੇ ਹੱਥ ਫੜਾ ਦੇਸਾਂ। ਨਿੱਕੀ ਮੰਜੀ ਤੇ ਬੈਠੇ ਤੇਂਗ ਪਿੰਡ ਦੇ ਨੰਬਰਦਾਰ ਨੇ ਕਿਹਾ, ਮਲਿਕ ਸਾਹਿਬ, ਸਰਦਾਰ ਜਸਵੰਤ ਸਿੰਘ ਵੀ ਤੁਹਾਡੇ ਵਾਂਗ ਹੀ ਥਾਣੇਦਾਰ ਰਿਹਾ ਹੈ ਤੇ ਬੜਾ ਇੱਜ਼ਤਦਾਰ ਆਦਮੀ ਹੈ। ਇਹ ਚਾਰੇ ਭਰਾ ਬੜੇ ਵੱਡੇ ਲਾਟੀ ਹਨ ਤੇ ਸਾਰੇ ਤੇਂਗ ਪਿੰਡ ਵਿੱਚ ਸਭ ਤੋਂ ਜ਼ਿਆਦਾ ਜ਼ਮੀਨ ਇਹਨਾਂ ਕੋਲ ਹੀ ਹੈ। ਮਲਕ ਨੇ ਬੈਂਤ ਦਾ ਸੋਟਾ, ਜਿਹੜਾ ਉਹਦੇ ਕੁੱਲੇ ਵਾਲੀ ਪੱਗ ਦੇ ਲਾਗੇ ਮੇਜ਼ ਦੇ ਨਾਲ ਹੀ ਟਿਕਾ ਕੇ ਰੱਖਿਆ ਹੋਇਆ ਸੀ, ਚੁੱਕਿਆ ਤੇ ਤਾੜ ਕਰਦਾ ਲੰਬੜਦਾਰ ਦੇ ਮੌਰਾਂ ਵਿੱਚ ਮਾਰਿਆ ਤੇ ਹੁਕਮ ਦਿੱਤਾ, ਚੱਲ ਉੱਠ, ਤੂੰ ਵੀ ਸੁਆਹ ਤੇ ਤੁਰ। ਲੰਬੜਦਾਰ ਚੋਰੀਆਂ ਨਹੀਂ ਕਰਿੰਦੇ, ਧੀ ਜਾਵੇ ਦੇ ਟੁਰ ਪੈਂਦੇ ਨੇ ਮੱਤਾਂ ਦੇਣ। ਜਿਹੜੇ ਚਵਲ ਸਿੱਖ ਅੱਜ ਇਹ ਕਹਿੰਦੇ ਨੇ ਕਿ ਸੰਤ ਭਿੰਡਰਾਂਵਾਲੇ ਤੋਂ ਪਹਿਲਾਂ ਸਿੱਖਾਂ ਦੀ ਬੜੀ ਇੱਜ਼ਤ ਹੁੰਦੀ ਸੀ, ਮੈਂ ਉਹਨਾਂ ਸਿੱਖਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਇਹ ਗੱਲ ਕਦੋਂ ਦੀ ਹੈ? ਆਜ਼ਾਦੀ ਤੋਂ ਬਾਅਦ ਤਾਂ ਇਹ ਇੱਜ਼ਤ ਸੀ ਜਿਹੜੀ ਮੈਂ ਦੱਸੀ ਹੈ। ਜੇ ਪੜ੍ਹੇ ਲਿਖੇ ਪਰਿਵਾਰਾਂ ਦੀ ਇੰਨੀ ਦੁਰਦਸ਼ਾ ਸੀ ਤਾਂ ਫਿਰ ਆਮ ਬੰਦੇ ਦਾ ਕੀ ਹਾਲ ਹੋਵੇਗਾ? ਲੱਭੋ ਕੋਈ ਸਿੱਖ ਪਰਿਵਾਰ ਜਿਸ ਵਿੱਚ ਭਲੇ ਜ਼ਮਾਨੇ ਵਿੱਚ ਕੋਈ ਇੰਨਾ ਪੜ੍ਹਿਆ ਲਿਖਿਆ ਤੇ ਵਧੀਆ ਪਰਿਵਾਰ ਹੋਵੇ ਜਿੰਨਾ ਮੇਰੇ ਮਾਮਿਆਂ ਦਾ ਸੀ। ਮੈਂ ਇਸ ਕਰਕੇ ਨਹੀਂ ਕਹਿੰਦਾ ਕਿ ਉਹ ਮੇਰੇ ਮਾਮੇ ਸਨ, ਉਹਨਾਂ ਦਾ ਰੁਤਬਾ ਮੈਂ ਪਹਿਲਾਂ ਦੱਸਿਆ ਹੈ। ਕੋਈ ਚੈਲੰਜ ਕਰਕੇ ਵਿਖਾਵੇ। ਮੇਰਾ ਮਾਮਾ ਜਸਵੰਤ ਸਿੰਘ ਵੀ ਤਾਂ ਪੁਲਿਸ ਦੀ ਭਾਸ਼ਾ ਵਿੱਚ ਵੱਡੇ ਥਾਣੇਦਾਰ ਮਲਕ ਦਾ ਪੇਟੀ ਬੰਨ੍ਹ ਭਾਈ ਸੀ, ਪਰ ਇੱਕ ਫਰਕ ਸੀ ਚੰਦੂ ਲਾਲ ਤ੍ਰਿਵੇਦੀ ਦੇ ਹਿਸਾਬ ਨਾਲ। ਉਹ ਸਿੱਖ ਸੀ ਤੇ ਹਰ ਸਿੱਖ ਸ਼ੱਕੀ ਸੀ।
ਜਦੋਂ ਹਰ ਸਿੱਖ ਸ਼ੱਕੀ ਸੀ ਤਾਂ ਸਿੱਧੀ ਗੱਲ ਹੈ ਕਿ ਹਰ ਹਿੰਦੂ ਸ਼ੱਕੀ ਨਹੀਂ ਸੀ। ਪਹਿਲਾਂ ਤਾਂ ਮੁਜਰਮ ਸਿੱਖਾਂ ਵਿੱਚੋਂ ਹੀ ਲੱਭਣਾ ਸੀ। ਜੇ ਸਿੱਖਾਂ ਵਿੱਚੋਂ ਨਾ ਲੱਭੇ ਤਾਂ ਸ਼ੱਕ ਦੀ ਸੂਈ ਦਲਿਤਾਂ ਵੱਲ ਘੁੰਮਦੀ ਸੀ। ਉਹ ਵਿਚਾਰੇ ਤਾਂ 5000 ਸਾਲ ਤੋਂ ਹੀ ਸ਼ੱਕੀ ਹਨ। ਸਿੱਖਾਂ ਨੂੰ ਸ਼ੱਕੀ ਤਾਂ ਪੰਜਾਬ ਦੇ ਗਵਰਨਰ ਚੰਦੂ ਲਾਲ ਤ੍ਰਿਵੇਦੀ ਨੇ ਬਣਾਇਆ ਸੀ, ਪਰ ਦਲਿਤਾਂ ਨੂੰ ਤਾਂ ਮੰਨੂ ਨੇ ਸ਼ੱਕੀ ਕਰਾਰ ਦਿੱਤਾ ਹੋਇਆ ਸੀ ਤੇ ਸਿੱਖ ਵੀ ਇਹਨਾਂ ਨੂੰ ਸ਼ੱਕੀ ਹੀ ਸਮਝਦੇ ਸਨ। ਅਸਲ ਵਿੱਚ ਪੰਜਾਬ ਸਮੱਸਿਆ ਇੱਥੋਂ ਸ਼ੁਰੂ ਹੁੰਦੀ ਹੈ। ਇੱਕ ਬੰਦਾ ਘਰੋਂ ਭੱਜ ਕੇ ਬੰਬਈ ਫਿਲਮਾਂ ਦੀ ਐਕਟਿੰਗ ਸਿੱਖਣ ਲਈ ਐਕਟਿੰਗ ਸਕੂਲ ਵਿੱਚ ਆ ਗਿਆ ਤੇ ਦਾਖਲਾ ਲੈ ਲਿਆ। ਉਸਨੇ ਐਕਟਿੰਗ ਸਿਖਾਉਣ ਵਾਲੇ ਪ੍ਰੋਫੈਸਰ ਨੂੰ ਪੁੱਛਿਆ, ਤੁਸੀਂ ਮੈਨੂੰ ਐਕਟਿੰਗ ਸਿਖਾਓਗੇ? ਪ੍ਰੋਫੈਸਰ ਨੇ ਕਿਹਾ, ਸਿਖਾਵਾਂਗਾ ਤਾਂ ਬਾਅਦ ਵਿੱਚ, ਪਹਿਲਾਂ ਤੈਨੂੰ ਸਭ ਕੁਝ ਭੁਲਾਵਾਂਗੇ। ਇਹੋ ਕੁਝ ਹੀ ਸਿੱਖਾਂ ਤੇ ਦਲਿਤਾਂ ਨਾਲ ਆਜ਼ਾਦ ਭਾਰਤ ਵਿੱਚ ਵਾਪਰਿਆ। ਗਰਮੀ ਬਹੁਤ ਹੋਣ ਕਰਕੇ ਪੱਖੇ ਥੱਲੇ ਬੈਠੇ ਆੜ੍ਹਤੀ ਨੇ ਬਾਹਰ ਮੰਡੀ ਦੇ ਫੜ ਤੇ ਜੱਟ ਨੂੰ ਟਰਾਲੀ ਲਾਹੁੰਦਿਆਂ ਵੇਖ ਕੇ ਦੂਜੇ ਨੂੰ ਕਿਹਾ, ਜੇ ਜੱਟ ਨਾ ਹੋਣ ਤਾਂ ਫਿਰ ਕਿਵੇਂ ਹੋਵੇ? ਫਿਰ ਬੰਦਿਆਂ ਨੂੰ ਵਾਹੀ ਕਰਨੀ ਪੈ ਜਾਏ, ਹੋਰ ਕੀ। ਦੂਜੇ ਆੜ੍ਹਤੀ ਨੇ ਕਿਹਾ, ਅਗਲੇ ਇਹਨਾਂ ਨੂੰ ਬੰਦੇ ਹੀ ਨਹੀਂ ਸਮਝਦੇ ਤੇ ਸਿੱਖ ਝੁੱਡੂ ਕਹਿੰਦੇ ਹਨ ਕਿ ਸਾਨੂੰ ਸਰਦਾਰ ਜੀ ਕਹਿੰਦੇ ਹਨ। ਇਹਨਾਂ ਨੂੰ ਲਾਲਿਆਂ ਮਹਾਜਨਾਂ ਦਾ ਸਰਦਾਰ ਜੀ ਕਹਿਣਾ ਉਸੇ ਤਰ੍ਹਾਂ ਜਿਵੇਂ ਕਈ ਵਾਰ ਖੋਤੇ ਨੂੰ ਥਾਣੇਦਾਰ ਤੇ ਅੰਨ੍ਹੇ ਨੂੰ ਸੂਰਮਾ ਸਿੰਘ ਕਿਹਾ ਜਾਂਦਾ ਜਾਂ ਹਰ ਬਿਹਾਰੀ ਤੇ ਯੂਪੀ ਦੇ ਰਹਿਣ ਵਾਲਿਆਂ ਨੂੰ ਭਈਆ ਕਿਹਾ ਜਾਂਦਾ, ਜਿਸ ਦਾ ਮਤਲਬ ਹੁੰਦਾ ਹੈ ਭਰਾ। ਮਾਲ ਦਾ ਸਾਰਾ ਮਹਿਕਮਾ ਲਗਭਗ ਮੁਸਲਮਾਨਾਂ ਦੇ ਰਾਜ ਤੋਂ ਲੈ ਕੇ ਹੁਣ ਤੱਕ ਹਿੰਦੂਆਂ ਦੇ ਹੱਥ ਵਿੱਚ ਰਿਹਾ। ਤਿੰਨਾਂ ਆਨਿਆਂ ਦੇ ਪਟਵਾਰੀ ਨੂੰ 40 ਕਿੱਲਿਆਂ ਵਾਲੇ ਸਿੱਖ ਤੋਂ ਪਕੌੜੇ ਤੇ ਸ਼ਰਾਬ ਦੀ ਬੋਤਲ ਮੰਗਵਾਉਂਦਿਆਂ ਨੂੰ ਮੈਂ ਕਈ ਵਾਰ ਆਪ ਵੇਖਿਆ, ਸਗੋਂ ਮੈਂ ਆਪ ਵੀ ਕਈ ਵਾਰ ਲਿਆ ਕੇ ਦਿੱਤੀ ਹੈ ਤੇ ਉਹ ਵੀ ਆਪਣੀ ਹੀ ਜ਼ਮੀਨ ਦੀ ਫਰਦ ਲੈਣ ਵਾਸਤੇ। ਸਾਡੇ ਪਿੰਡ ਦੀ ਜ਼ਮੀਨ ਇੱਕ ਵਾਰ ਇੰਪਰੂਵਮੈਂਟ ਟਰਸਟ ਵੱਲੋਂ ਅਕਵਾਇਰ ਕਰਨ ਦੀ ਅਫਵਾਹ ਉੱਡ ਗਈ। ਪਿੰਡ ਦੇ ਸਰਪੰਚ, ਲੰਬੜਦਾਰ ਤੇ ਹੋਰ ਠੀਕ ਠਾਕ 7-8 ਜ਼ਿਮੀਂਦਾਰਾਂ ਨਾਲ ਮੈਂ ਵੀ ਮਹਿਕਮਾ ਟਾਊਨ ਪਲੈਨਿੰਗ ਦੇ ਦਫ਼ਤਰ ਗਿਆ। ਸਰਪੰਚ, ਲੰਬੜਦਾਰ ਤੇ ਮੈਨੂੰ ਪਤਾ ਕਰਨ ਲਈ ਅੰਦਰ ਭੇਜਿਆ ਤਾਂ ਪੁੱਛਦੇ ਕਰਦੇ ਅਸੀਂ ਡਰਾਇੰਗ ਸੈਕਸ਼ਨ ਵਿੱਚ ਜਾ ਕੇ ਨਵੀਂ ਬਣੀ ਸਕੀਮ ਬਾਰੇ ਪੁੱਛਿਆ ਤਾਂ ਇੱਕ ਬਾਊ ਆਪਣੀ ਕੁਰਸੀ ਤੋਂ ਉੱਠਿਆ ਤੇ ਸਾਨੂੰ ਧੱਕ ਕੇ ਦਰਵਾਜ਼ਿਓਂ ਬਾਹਰ ਲੈ ਆਇਆ। ਫਿਰ ਉਸਨੇ ਕਿਹਾ, ਤੁਹਾਡਾ ਅੰਦਰ ਹੋਣ ਦਾ ਇਰਾਦਾ ਤਾਂ ਨਹੀਂ? ਤੁਸੀਂ ਇੱਥੇ ਆ ਕਿਵੇਂ ਗਏ? ਉਸਨੇ ਉੱਥੇ ਖੜ੍ਹੇ ਚਪੜਾਸੀ ਨੂੰ ਬੜਾ ਡਾਂਟਿਆ ਤੇ ਚਪੜਾਸੀ ਸਾਡੇ ਤੇ ਵਰ ਪਿਆ। ਤੁਸਾਂ ਕਿੱਧਰ ਮੂੰਹ ਚੁੱਕਿਆ? ਇੱਥੇ ਤਾਂ ਚਿੜੀ ਪਰ ਨਹੀਂ ਮਾਰਦੀ, ਤੁਸਾਂ ਰਵਾਂ ਵੀ ਅੰਦਰ ਆ ਵੜੇ ਹੋ। ਹੈ ਮਰਨ ਦੇ ਮਸਾਲੇ ਕਿ ਨਹੀਂ? ਅੰਦਰ ਹੋਣਾ ਜੇ, ਚਲੋ ਬਾਹਰ। ਜਿਹੜੀ ਗੱਲ ਅਸੀਂ ਮਹਿਕਮੇ ਵਿੱਚੋਂ ਪਤਾ ਕਰਨ ਗਏ ਸੀ ਉਹ ਕੋਈ ਗੁਪਤ ਨਹੀਂ ਸੀ। ਅਖਬਾਰ ਵਿੱਚ ਪਹਿਲਾਂ ਹੀ ਆ ਚੁੱਕੀ ਸੀ ਤੇ ਉੱਥੋਂ ਹੀ ਸਾਨੂੰ ਪਤਾ ਲੱਗੀ ਸੀ। ਫਿਰ ਇਸ ਕਿਸਮ ਦੀਆਂ ਸਕੀਮਾਂ ਨੂੰ ਜਨਤਕ ਥਾਵਾਂ ਤੇ ਚਿਪਕਾਇਆ ਜਾਂਦਾ ਹੈ, ਜਿਵੇਂ ਤਹਿਸੀਲ ਡੀਸੀ ਦਫ਼ਤਰ, ਮਿਊਂਸੀਪਲ ਕਮੇਟੀ ਦੇ ਦਫ਼ਤਰ ਵਗੈਰਾ। ਇਸ ਕਿਸਮ ਦੀ ਜਨਤਕ ਯੋਜਨਾ, ਉਹ ਵੀ ਸਾਡੀ ਹੀ ਜ਼ਮੀਨ ਜਾਇਦਾਦ ਨਾਲ ਸੰਬੰਧਿਤ, ਤੇ ਸਾਨੂੰ ਦਫ਼ਤਰ ਵਿੱਚ ਵੜਨ ਦਾ ਹੁਕਮ ਨਾ ਹੋਵੇ, ਹੈ ਕਿ ਨਹੀਂ ਅਚਰਜ ਗੱਲ? ਸਰਪੰਚ ਨੇ ਧੱਕਾ ਮਾਰ ਕੇ ਚਪੜਾਸੀ ਨੂੰ ਪਰ੍ਹਾਂ ਕੀਤਾ ਤੇ ਬਾਊ ਜੀ ਨੂੰ ਜਾ ਕਾਲਰੋਂ ਫੜਿਆ, ਜਿਹੜਾ ਸਾਨੂੰ ਬਾਹਰ ਕਢਵਾ ਕੇ ਆਪ ਆਪਣੀ ਕੁਰਸੀ ਤੇ ਜਾ ਬੈਠਾ ਸੀ। ਅਸਾਂ ਕਿਹਾ, ਤੇਰਾ ਅਫਸਰ ਕਿਹੜਾ? ਸਾਨੂੰ ਮਿਲਾ। ਉਸ ਨੂੰ ਕਾਲਰ ਤੋਂ ਫੜ ਕੇ ਹੀ ਅਸੀਂ ਸੁਪਰੀਟੈਂਡੈਂਟ ਦੇ ਕਮਰੇ ਵਿੱਚ ਲੈ ਗਏ, ਜਿਹੜਾ ਸਾਰਾ ਦਫ਼ਤਰ ਲੰਘ ਕੇ ਅਖੀਰ ਤੇ ਕੈਬਨ ਵਿੱਚ ਬੈਠਾ ਸੀ। ਦਫ਼ਤਰ ਸੁਪਰੀਟੈਂਡੈਂਟ ਨੇ ਕਿਹਾ, ਤੁਸਾਂ ਮੈਨੂੰ ਮਿਲਣਾ ਸੀ?
ਅਸਾਂ ਕਿਹਾ, ਤੂੰ ਤਾਂ ਸਾਰੇ ਦਫ਼ਤਰ ਦੇ ਅਖੀਰ ਤੇ ਬੈਠਾ, ਤੇਰੇ ਤੱਕ ਪਹੁੰਚਣ ਲਈ ਵੀ ਤਾਂ ਦਫ਼ਤਰ ਦੇ ਅੰਦਰ ਆਉਣਾ ਹੀ ਪੈਣਾ ਸੀ ਕਿ ਹਵਾ ਥਾਣੀ ਵੀ ਕੋਈ ਅੰਦਰ ਆ ਸਕਦਾ ਹੈ। ਅਸਾਂ ਉਸ ਨੂੰ ਪੁੱਛਿਆ ਕਿ ਦਫ਼ਤਰ ਫੌਜ ਦਾ ਹੈ, ਕਿ ਇੱਥੇ ਫੌਜੀ ਨਕਸ਼ੇ ਬਣਦੇ ਹਨ ਜਾਂ ਅਸਲਾ ਤਿਆਰ ਹੁੰਦਾ ਹੈ? ਇਹ ਦੱਸ, ਅਸੀਂ ਪਾਕਿਸਤਾਨ ਦੇ ਜਸੂਸ ਹਾਂ, ਸਾਡੀ ਜ਼ਮੀਨ ਅਕਵਾਇਰ ਹੋਵੇ ਤੇ ਅਸੀਂ ਉਸ ਦਾ ਪਤਾ ਵੀ ਨਹੀਂ ਕਰ ਸਕਦੇ। ਬਕਾਇਦਾ ਪੁਲਿਸ ਆਈ ਤੇ ਮਾਮਲਾ ਸਾਨੂੰ ਸੱਚਾ ਤੇ ਉਸ ਕਲਰਕ ਨੂੰ ਝੂਠਾ ਕਰਾਰ ਦੇ ਕੇ ਹੱਲ ਹੋਇਆ, ਪਰ ਜ਼ਮੀਨ ਦੀ ਕੀ ਸਕੀਮ ਤਿਆਰ ਹੋਈ ਹੈ ਇਸ ਦਾ ਪਤਾ ਸਾਨੂੰ ਫਿਰ ਵੀ ਨਾ ਲੱਗਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।